ਕਿ ਅਸੀਂ ਮੈਡੀਕਲ ਸਾਇੰਸਸ ਦੇ ਵਿੱਚ ਬਹੁਤ ਵੱਡਾ ਬਜਟ ਰੱਖ ਰਹੇ ਹਾਂ।
550 ਕਰੋੜ ਰੁਪਇਆ ਜਾਰੀ ਕਰਤਾ। ਹਸਪਤਾਲ ਸ਼ਾਨਦਾਰ ਬਣਾ ਦਿਆਂਗੇ, ਇਲਾਜ ਗਰੀਬਾਂ ਦਾ ਅਮੀਰਾਂ ਵਾਲੇ ਬਿਲਕੁਲ ਸੇਮ ਹਸਪਤਾਲਾਂ 'ਚ ਜਾਂ ਸੇਮ ਮਸ਼ੀਨਾਂ ਜਾਂ ਸੇਮ ਡਾਕਟਰਾਂ ਦੇ ਉਸੇ ਲੈਵਲ ਤੇ ਹੋਊਗਾ। ਮਰਜ਼ੀ ਤੁਹਾਡੀ ਹੋਊਗੀ, ਪ੍ਰਾਈਵੇਟ ਚ ਇਲਾਜ ਕਰਾਉਣਾ ਪ੍ਰਾਈਵੇਟ ਚ ਕਰਾ ਲਿਓ, ਸਰਕਾਰੀ ਚ ਕਰਾਉਣਾ ਸਰਕਾਰੀ ਚ ਕਰਾ ਲਿਓ। ਨਾ ਤਾਂ ਕੋਈ ਡਾਕਟਰ ਦੀ ਕਾਬਲੀਅਤ ਚ ਕਮੀ ਹੋਊਗੀ, ਨਾ ਕੋਈ ਮਸ਼ੀਨ ਐਸੀ ਹੋਊਗੀ ਕਿ ਜਿਹੜੀ ਸਰਕਾਰੀ ਚ ਹੈ ਨਹੀਂ ਪ੍ਰਾਈਵੇਟ ਚ ਹੈਗੀ ਹੈ। ਮਰਜ਼ੀ ਤੁਹਾਡੀ ਹੋਊਗੀ।
ਜੱਚਾ ਬੱਚਾ ਕੇਂਦਰ ਜਿਹੜਾ ਕਿ ਪੰਜਾਬ ਦੇ ਵਿੱਚ ਇੱਕ ਮਿਸਾਲ ਦੇ ਤੌਰ ਤੇ ਜਾਣਿਆ ਜਾਊਗਾ।
ਇੱਥੇ ਸਿਰਫ ਤੇ ਸਿਰਫ ਬੱਚਿਆਂ ਦੇ ਜਨਮ, ਮਾਂ ਤੇ ਬੇਬੀ ਦੀ ਸਾਂਭ ਸੰਭਾਲ ਨਾਲ ਸੰਬੰਧਿਤ ਲੇਟੈਸਟ ਮਸ਼ੀਨਾਂ ਇੱਥੇ ਲਾਈਆਂ ਨੇ, ਤਾਂ ਕਿ ਮਾਂ ਜਿਹੜੀ ਹੈ ਉਹਨੂੰ ਵੀ ਪਤਾ ਹੋਵੇ ਦੁਨੀਆ ਦੇ ਵਿੱਚ ਬੇਬੀ ਆਇਆ, ਉਹਦੀ ਕੇਅਰ ਜਿਹੜੀ ਹੈ ਉਹ ਹੋ ਰਹੀ ਹੈ। ਪੰਜਾਬ 'ਚ ਆਮ ਆਦਮੀ ਕਲੀਨਿਕ 664 ਖੁੱਲ ਗਏ, 100 125 ਹੋਰ ਤਿਆਰ ਹੈ। 41 ਕਿਸਮ ਦੇ ਟੈਸਟ ਨੇ ਔਰ ਸਾਰਾ ਕੁਝ ਫ੍ਰੀ ਹੈ।
ਇੱਕ ਵੀ ਪੰਜਾਬ ਦੀ ਇਹੋ ਜਿਹੀ ਡਿਸਪੈਂਸਰੀ ਤੇ ਹਸਪੀਟਲ ਨਹੀਂ ਹੋਊਗਾ ਜਿੱਥੇ ਐਕਸ-ਰੇ ਮਸ਼ੀਨ ਨਹੀਂ ਹੋਊਗੀ ਤੇ ਐਕਸ-ਰੇ ਨੂੰ ਚਲਾਉਣ ਵਾਲਾ ਐਕਸਪਰਟ ਨਹੀਂ ਹੋਊਗਾ।
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ, ਕਿਉਂਕਿ ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ।
ਸਿਹਤ ਸਹੂਲਤਾਂ ਵਿੱਚ ਹੋ ਰਹੇ ਨੇ ਸੁਧਾਰ, ਸਿਹਤਮੰਦ ਪੰਜਾਬ ਦਾ ਸੁਪਨਾ ਹੋ ਰਿਹਾ ਹੈ ਸਾਕਾਰ।